ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 14 ਜੂਨ ਹੈ। 14 ਜੂਨ 1870 ਦੇ ਦਿਨ ਅੰਮ੍ਰਿਤਸਰ ਦੇ ਬੁੱਚੜਖਾਨੇ ਤੇ ਹਮਲਾ ਕਰਕੇ ਕੂਕਿਆਂ ਨੇ ਕੁਝ ਬੁੱਚੜ ਮਾਰ ਦਿੱਤੇ। ਉਹ ਐਕਸ਼ਨ ਕਰਕੇ ਚੁੱਪਚਾਪ ਨਿਕਲ ਗਏ ਅਤੇ ਸਰਕਾਰ ਨੂੰ ਇਹਨਾਂ ਕਤਲਾਂ ਦੀ ਸ਼ਨਾਖਤ ਵੀ ਨਾ ਹੋ ਸਕੀ। ਇਸ ਤੋਂ ਮਗਰੋਂ 16 ਜੁਲਾਈ 1871 ਦੇ ਦਿਨ ਕੂਕਿਆਂ ਨੇ ਰਾਏਕੋਟ ਦੇ ਵਿੱਚ ਇੱਕ ਬੁੱਚੜਖਾਨੇ ਤੇ ਹਮਲਾ ਕੀਤਾ ਅਤੇ ਕੁਝ ਬੁੱਚੜ ਕਤਲ ਕਰ ਦਿੱਤੇ। ਇਹਨਾਂ ਕੂਕਿਆਂ ਦੇ ਵਿੱਚੋਂ ਮੰਗਲ ਸਿੰਘ, ਮਸਤਾਨ ਸਿੰਘ, ਸੁਰਮੁਖ ਸਿੰਘ, ਗੁਲਾਬ ਸਿੰਘ ਅਤੇ ਕਈ ਹੋਰ ਫੜੇ ਗਏ। ਗੁਲਾਬ ਸਿੰਘ ਬਾਅਦ ਦੇ ਵਿੱਚ ਸਰਕਾਰੀ ਗਵਾਹ ਬਣ ਗਿਆ। ਉਸ ਨੇ ਅੰਮ੍ਰਿਤਸਰ ਦੇ ਬੁੱਚੜਾਂ ਦੇ ਕਾਤਲਾਂ ਦੇ ਨਾਂ ਵੀ ਦੱਸ ਦਿੱਤੇ। ਇਹਨਾਂ ਸਾਰਿਆਂ ਤੇ ਮੁਕੱਦਮਾ ਚਲਾਇਆ ਗਿਆ ਅਤੇ ਬੁੱਚੜਾਂ ਦੇ ਕਾਤਲ ਕੂਕਿਆਂ ਨੂੰ ਫਾਂਸੀ ਦੇ ਦਿੱਤੀ ਗਈ। ਇਸ ਮਗਰੋਂ ਕੂਕਿਆਂ ਦੀਆਂ ਕਾਰਵਾਈਆਂ ਪੂਰੀ ਤਰ੍ਹਾਂ ਦੇ ਨਾਲ ਰੁਕ ਗਈਆਂ। 14 ਜੂਨ 1903 ਸਿੰਘ ਸਭਾ ਲਹਿਰ ਦੇ ਦੌਰਾਨ ਪੰਚ ਖਾਲਸਾ ਭਸੌੜ ਨੇ ਸਿੱਖੀ ਦੇ ਪ੍ਰਚਾਰ ਦੇ ਵਿੱਚ ਬਹੁਤ ਅਹਿਮ ਰੋਲ ਅਦਾ ਕੀਤਾ। ਉਸ ਦਾ ਇੱਕ ਮਾਰਕੇ ਦਾ ਕੰਮ ਸੀ ਪਿੰਡ ਬਾਕਰਪੁਰ ਦੇ ਵਿੱਚ ਮੌਲਵੀ ਕਰੀਮ ਬਖਸ਼, ਜੋ ਪਹੁਲ ਮਗਰੋਂ ਲਖਬੀਰ ਸਿੰਘ ਅਤੇ ਉਸ ਦੇ ਪਰਿਵਾਰ ਨੂੰ ਸਿੱਖੀ ਦੇ ਵਿੱਚ ਸ਼ਾਮਲ ਕਰਨਾ। ਇਸ ਸਬੰਧ ਦੇ ਵਿੱਚ ਇਸ ਦੀਵਾਨ ਨੇ 14 ਜੂਨ 1903 ਦੇ ਦਿਨ ਬਾਕਰਪੁਰ ਪਿੰਡ ਦੇ ਵਿੱਚ ਇੱਕ ਉਚੇਚਾ ਸਮਾਗਮ ਕੀਤਾ, ਜਿਸ ਦੇ ਵਿੱਚ ਇੱਕ ਪਰਿਵਾਰ ਨੂੰ ਖੰਡੇ ਦੀ ਪਹੁਲ ਦਿੱਤੀ ਗਈ। ਇਸ ਦਾ ਸਾਰੇ ਪਾਸੇ ਖੂਬ ਚਰਚਾ ਹੋਇਆ। ਇਸ ਕਾਰਵਾਈ ਦੇ ਵਿੱਚ ਭਾਈ ਤੇਜਾ ਸਿੰਘ ਭਸੌੜ ਅਤੇ ਉਸ ਦੇ ਜਥੇ ਦਾ ਅਹਿਮ ਰੋਲ ਸੀ। ਇਹ ਗੱਲ ਕਾਬਲੇ ਜ਼ਿਕਰ ਹੈ ਕਿ 1907 ਦੇ ਵਿੱਚ ਸੁੰਦਰ ਸਿੰਘ ਮਜੀਠੀਆ ਤੇ ਹਰਬੰਸ ਸਿੰਘ ਅਟਾਰੀ ਨੇ ਭਾਈ ਲਖਬੀਰ ਸਿੰਘ ਕਰੀਮ ਬਖਸ਼ ਤੋਂ ਸਿੰਘ ਸਜੇ ਦੇ ਪੁੱਤਰ ਭਾਈ ਮਹਿਤਾਬ ਸਿੰਘ ਬੀਰ ਦੇ ਰਾਹੀਂ ਖਾਲਸਾ ਬਰਾਦਰੀ ਕਾਰਜ ਸਾਧਕ ਦਲ ਬਣਾ ਕੇ ਅਖੌਤੀ ਪਛੜੀਆਂ ਜਾਤਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਵਾਇਆ ਸੀ ਅਤੇ 12 ਅਕਤੂਬਰ ਨੂੰ ਜਦ ਅਕਾਲ ਤਖਤ ਸਾਹਿਬ ਪੰਥਕ ਕੰਟਰੋਲ ਹੇਠਾਂ ਆਇਆ ਤਾਂ ਇਹ ਭਾਈ ਮਹਿਤਾਬ ਸਿੰਘ ਦੇ ਜਥੇ ਰਾਹੀਂ ਹੀ ਹੋਇਆ ਸੀ, ਜੋ ਜਲਿਆਂਵਾਲਾ ਬਾਗ ਤੋਂ ਦਰਬਾਰ ਸਾਹਿਬ ਆਇਆ ਸੀ। 14 ਜੂਨ 1964। 27 ਮਈ 1964 ਦੇ ਦਿਨ ਪ੍ਰਾਈਮ ਮਿਨਿਸਟਰ ਪੰਡਤ ਨਹਿਰੂ ਦੀ ਮੌਤ ਹੋ ਗਈ। ਇਸ ਤੋਂ ਮਗਰੋਂ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ ਪੜਤਾਲ ਵਾਸਤੇ ਬਣਾਏ ਦਾਸ ਕਮਿਸ਼ਨ ਨੇ 11 ਜੂਨ 1964 ਨੂੰ ਆਪਣੀ ਰਿਪੋਰਟ ਪੇਸ਼ ਕਰ ਦਿੱਤੀ। ਇਸ ਰਿਪੋਰਟ ਨੇ ਕੈਰੋਂ ਨੂੰ ਦਾਗੀ ਕਰਾਰ ਦੇ ਦਿੱਤਾ। ਕੈਰੋਂ ਨੇ 14 ਜੂਨ 1964 ਨੂੰ ਚੀਫ ਮਿਨਿਸਟਰੀ ਤੋਂ ਅਸਤੀਫਾ ਦੇ ਦਿੱਤਾ। ਇਸ ਅਸਤੀਫੇ ਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵੀਂ ਤਬਦੀਲੀ ਆਈ। ਕੈਰੋਂ, ਜਿਸ ਨੇ ਅਕਾਲੀ ਦਲ ਨੂੰ ਬੁਰੀ ਤਰ੍ਹਾਂ ਦੇ ਨਾਲ ਦਬਾ ਕੇ ਰੱਖਿਆ ਸੀ ਅਤੇ ਅਕਾਲੀ ਸਿਆਸਤ ਨੂੰ ਵੀ ਅੰਦਰੋਂ ਬਹੁਤ ਅਸਰ ਹੇਠਾਂ ਰੱਖਿਆ ਸੀ, ਪੰਜਾਬ ਦੀ ਸਰਗਰਮ ਸਿਆਸਤ ਤੋਂ ਅਲੱਗ ਹੋ ਗਿਆ। ਕੈਰੋਂ, ਜਿਸ ਨੇ 8 ਸਾਲ ਪੰਜਾਬ ਤੇ ਸ਼ਾਹਾਨਾ ਤਰੀਕੇ ਦੇ ਨਾਲ ਰਾਜ ਕੀਤਾ ਸੀ, ਹੁਣ ਇਕੱਲਾ ਪੈ ਚੁੱਕਿਆ ਸੀ। ਸੈਂਟਰ ਦੇ ਵਿੱਚ ਵੀ ਉਸ ਦਾ ਸਾਥ ਦੇਣ ਵਾਲਾ ਕੋਈ ਨਹੀਂ ਸੀ। ਪ੍ਰਤਾਪ ਸਿੰਘ ਕੈਰੋਂ ਅਕਾਲੀ ਦਲ ਦੀ ਪੈਦਾਵਾਰ ਸੀ। ਸ਼ੁਰੂ-ਸ਼ੁਰੂ ਦੇ ਵਿੱਚ ਉਹ ਇੱਕ ਸੰਜੀਦਾ ਅਕਾਲੀ ਵਰਕਰ ਸੀ, ਪਰ ਮਗਰੋਂ ਉਸ ਦੇ ਦਿਲ ਦੇ ਵਿੱਚ ਤਾਕਤ ਹਾਸਲ ਕਰਨ ਦਾ ਲਾਲਚ ਆ ਗਿਆ ਸੀ ਅਤੇ ਉਹ ਵਜ਼ੀਰ ਜਾਂ ਫਿਰ ਚੀਫ ਮਿਨਿਸਟਰ ਬਣਨ ਵਾਸਤੇ ਪੰਜਾਬ, ਅਕਾਲੀ ਦਲ ਅਤੇ ਪੰਥ ਦੇ ਨਾਲ ਗੱਦਾਰੀ ਕਰਨ ਵਾਸਤੇ ਸਾਰੀਆਂ ਹੱਦਾਂ ਪਾਰ ਕਰਨ ਵਾਸਤੇ ਤਿਆਰ ਹੋ ਗਿਆ। ਉਸ ਨੇ ਪੰਜਾਬ ਨੂੰ ਕੁਝ ਵੀ ਨਾ ਲੈ ਕੇ ਦਿੱਤਾ ਅਤੇ ਪੰਜਾਬ ਦੇ ਮਸਲਿਆਂ ਨੂੰ ਜਾਂ ਤਾਂ ਅਣਗੌਲਿਆਂ ਕੀਤਾ ਤੇ ਜਾਂ ਫਿਰ ਸ਼ਰੇਆਮ ਪੰਜਾਬ ਦੇ ਹਿੱਤਾਂ ਦੇ ਖਿਲਾਫ ਚੱਲਿਆ ਸੀ। ਉਸ ਨੇ ਪੰਜਾਬ ਦੇ ਹਿੱਤ ਸਿਰਫ ਇੱਕ ਵਾਰ ਚੀਫ ਮਿਨਿਸਟਰੀ ਵਾਸਤੇ ਵਾਰ-ਵਾਰ ਵੇਚੇ। 14 ਜੂਨ 1984 ਦਰਬਾਰ ਸਾਹਿਬ ਤੇ ਭਾਰਤੀ ਫੌਜ ਦੇ ਹਮਲੇ ਦੇ ਖਿਲਾਫ ਪ੍ਰੋਟੈਸਟ ਵਜੋਂ ਦੁਨੀਆ ਭਰ ਦੇ ਮਸ਼ਹੂਰ ਤਵਾਰੀਖਦਾਨ ਡਾਕਟਰ ਗੰਡਾ ਸਿੰਘ ਨੇ 14 ਜੂਨ 1984 ਦੇ ਦਿਨ ਭਾਰਤ ਸਰਕਾਰ ਨੂੰ ਪਦਮ ਸ੍ਰੀ ਦਾ ਖਿਤਾਬ ਵਾਪਸ ਕਰ ਦਿੱਤਾ।
14 ਜੂਨ 1989 ਭਾਈ ਮਾਧਾ ਸਿੰਘ ਪੁੱਤਰ ਸਵਰਨ ਸਿੰਘ ਮਹਾਕਾਲ ਵਾਸੀ ਵੇਈਂਪੂਈ ਜ਼ਿਲ੍ਹਾ ਤਰਨਤਾਰਨ, ਸੁਖਦੇਵ ਸਿੰਘ ਸਖੀਰਾ ਅਤੇ ਅਵਤਾਰ ਸਿੰਘ ਬ੍ਰਹਮਾ ਦਾ ਸਾਥੀ ਸੀ। ਜਦ ਪੁਲਿਸ ਨੂੰ ਉਸ ਦੀ ਸੂਹ ਮਿਲੀ ਤਾਂ ਉਸ ਨੇ ਆਪਣਾ ਘਰ ਛੱਡ ਦਿੱਤਾ ਅਤੇ ਖਾੜਕੂ ਲਹਿਰ ਦੇ ਵਿੱਚ ਪੂਰੀ ਤਰ੍ਹਾਂ ਸ਼ਾਮਲ ਹੋ ਗਿਆ। 14 ਜੂਨ 1999 ਦਿਨ ਜਦੋਂ ਆਪਣੀ ਭੂਆ ਦੇ ਘਰ ਦੇ ਵਿੱਚ ਬੰਬ ਬਣਾ ਰਿਹਾ ਸੀ ਤਾਂ ਬੰਬ ਫਟ ਗਿਆ ਅਤੇ ਸੁਖਜਿੰਦਰ ਸਿੰਘ ਤੇ ਡਾਕਟਰ ਲਾਲੀ ਘੁੰਮਣ ਸ਼ਹੀਦ ਹੋ ਗਏ। ਇਸ ਤੋਂ ਮਗਰੋਂ ਉਹ ਉੱਥੋਂ ਚਲਾ ਗਿਆ ਤੇ ਧਰਮ ਸਿੰਘ ਕਾਸ਼ਤੀਵਾਲ ਦੇ ਨਾਲ ਰਹਿਣ ਲੱਗ ਪਿਆ। ਇੱਕ ਵਾਰ ਜਦ ਧਰਮ ਸਿੰਘ ਫੜਿਆ ਗਿਆ ਤਾਂ ਉਸ ਨੇ ਸੰਗਰੂਰ ਦੇ ਐਸਐਸਪੀ ਦੇ ਮੁੰਡੇ ਨੂੰ ਅਗਵਾ ਕਰਕੇ ਧਰਮ ਸਿੰਘ ਨੂੰ ਛੁਡਵਾ ਲਿਆ ਸੀ। ਫਿਰ ਉਹਨਾਂ ਨੇ ਮਹਾਰਾਸ਼ਟਰ ਦੇ ਵਿੱਚ ਨਾਸਿਕ ਤੋਂ ਦਿੱਲੀ ਪੁਲਿਸ ਦੇ ਇੱਕ ਆਈਜੀ ਦਾ ਭਰਾ ਅਗਵਾ ਕਰ ਲਿਆ, ਪਰ ਉਹ ਇਹਨਾਂ ਕੋਲੋਂ ਬਚ ਕੇ ਨਿਕਲ ਗਿਆ ਅਤੇ ਉਲਟਾ ਇਹ ਫੜੇ ਗਏ। ਉਸ ਤੇ ਪੁਲਿਸ ਨੇ ਬਹੁਤ ਤਸ਼ੱਦਦ ਕੀਤਾ ਅਤੇ ਫਿਰ ਉਸ ਨੂੰ ਖਤਮ ਕੀਤਾ। ਉਸ ਦੀ ਲਾਸ਼ ਦੀ ਵੀ ਉੱਗ ਸੁੱਗ ਨਾ ਨਿਕਲੀ। 14 ਜੂਨ 1999 ਦਿਨ ਪੰਜਾਬ ਪੁਲਿਸ ਨੇ ਬਲਬੀਰ ਸਿੰਘ ਚੰਗਿਆੜਾ ਵਾਸੀ ਮਿਹਾਣਾ ਹੁਸ਼ਿਆਰਪੁਰ, ਗੁਰਨਾਮ ਸਿੰਘ ਉਰਫ ਡਾਕਟਰ ਮਾਨੋਚਾਲ ਵਾਸੀ ਮਾਨੋਚਾਲ ਅੰਮ੍ਰਿਤਸਰ, ਸੁਖਜਿੰਦਰ ਸਿੰਘ ਬਰਾੜ ਵਾਸੀ ਜੱਬੋਵਾਲ, ਜਸਪਾਲ ਸਿੰਘ ਬੱਬਰ ਉਰਫ ਡਾਕਟਰ ਵਾਸੀ ਲਾਲੂ ਘੁੰਮਣ, ਅਜੀਤ ਸਿੰਘ ਬੱਬਰ ਵਾਸੀ ਭੋਚੀ ਨੂੰ ਵੱਖ-ਵੱਖ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 14 ਜੂਨ 1990 ਦਿਨ ਪੰਜਾਬ ਪੁਲਿਸ ਨੇ ਬਲਜੀਤ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਸਲਾਣਾ ਜੀਵਨ ਸਿੰਘ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਹਰਪਾਲ ਸਿੰਘ ਪੁੱਤਰ ਦੀਦਾਰ ਸਿੰਘ ਵਾਸੀ ਕੜਖਾਨਾ ਨੇੜੇ ਮਾਨਕੀ ਜ਼ਿਲ੍ਹਾ ਲੁਧਿਆਣਾ, ਹਰਜੀਤ ਸਿੰਘ ਬੱਬਰ ਉਰਫ ਬਾਬਾ ਵਾਸੀ ਕੋਟਲੀ ਮੱਲੀਆਂ ਅੰਮ੍ਰਿਤਸਰ ਅਤੇ ਹਰਭਜਨ ਸਿੰਘ ਉਰਫ ਸਿਕੰਦਰ ਸਿੰਘ ਵਾਸੀ ਮੱਠੂਵਾਲਾ, ਸਤਨਾਮ ਸਿੰਘ ਬਿੱਟਾ ਵਾਸੀ ਬਟਾਲਾ, ਸਤਜੀਤ ਸਿੰਘ ਵਾਸੀ ਰਸੂਲਪੁਰ ਨੂੰ ਵੱਖ-ਵੱਖ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 14 ਜੂਨ 1991 ਦਿਨ ਪੰਜਾਬ ਪੁਲਿਸ ਨੇ ਮਹਿੰਦਰ ਸਿੰਘ ਕਸੇਲ, ਬਲਵਿੰਦਰ ਸਿੰਘ ਕਾਲਾ, ਚਰਨਜੀਤ ਸਿੰਘ ਚੰਨ ਵਾਸੀ ਕਰਹਾਲ ਅੰਮ੍ਰਿਤਸਰ ਨੂੰ ਵੱਖ-ਵੱਖ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 14 ਜੂਨ 1992 ਦਿਨ ਪੰਜਾਬ ਪੁਲਿਸ ਨੇ ਸੁਖਵਿੰਦਰ ਸਿੰਘ ਹਸਨਪੁਰਾ, ਜਸਵੰਤ ਸਿੰਘ ਭਰੋਵਾਲਾ ਬਟਾਲਾ ਦੇ ਨੇੜੇ ਅਤੇ ਜਗਰੂਪ ਸਿੰਘ ਰੂਪਾ ਚੰਡੋਕੇ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ। ਇਸੇ ਦਿਨ ਹੀ ਖਾੜਕੂ ਸੁਖਦੇਵ ਸਿੰਘ ਸੁੱਖਾ ਪੁਲਿਸ ਦੇ ਘੇਰੇ ਦੇ ਵਿੱਚ ਆ ਗਿਆ ਸੀ। ਉਸ ਨੇ ਪੁਲਿਸ ਦਾ ਜ਼ੁਲਮ ਸਹਿ ਕੇ ਨਕਲੀ ਮੁਕਾਬਲਾ ਬਣਾਏ ਜਾਣ ਦੀ ਬਜਾਏ ਸਾਇਨਾਈਡ ਦਾ ਕੈਪਸੂਲ ਖਾ ਕੇ ਸ਼ਹੀਦੀ ਹਾਸਲ ਕਰਨ ਨੂੰ ਤਰਜੀਹ ਦਿੱਤੀ। 14 ਜੂਨ 1993 ਦਿਨ ਪੁਲਿਸ ਨੇ ਪਰਮਜੀਤ ਸਿੰਘ ਪੁੱਤਰ ਨਰਿੰਦਰ ਸਿੰਘ ਵਾਸੀ ਜ਼ਿਲ੍ਹਾ ਅੰਮ੍ਰਿਤਸਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ ਦੇ ਵਿੱਚ ਜੂਨ 2024 ਦੇ ਵਿੱਚ ਬਹੁਤ ਧਾਰਮਿਕ ਸਭਾ ਹੋਈ ਸੀ। 14 ਜੂਨ ਨੂੰ ਸਿੱਖ ਅਰਦਾਸ ਦੇ ਨਾਲ ਯੂਐਸ ਕਾਂਗਰਸ ਦੇ ਸੈਸ਼ਨ ਦੀ ਸ਼ੁਰੂਆਤ ਹੋਈ। ਸਪੀਕਰ ਮਾਈਕ ਜੌਨਸਨ ਸਨ। ਇਹ ਸਾਰਾ ਪ੍ਰੋਗਰਾਮ ਅਮਰੀਕਨ ਸਿੱਖ ਕਾਕਸ ਵੱਲੋਂ ਉਲੀਕਿਆ ਗਿਆ ਸੀ। 14 ਜੂਨ 2022 ਦੇ ਦਿਨ ਸਿੱਖ ਜਥੇਬੰਦੀਆਂ ਦੀ ਚਿਰੋਕਣੀ ਮੰਗ ਪੂਰੀ ਕਰਦਿਆਂ ਸ਼੍ਰੋਮਣੀ ਕਮੇਟੀ ਨੇ ਸ੍ਰੀ ਦਰਬਾਰ ਸਾਹਿਬ ਸਥਿਤ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਭਾਈ ਦਿਲਾਵਰ ਸਿੰਘ ਬੱਬਰ ਦੀ ਤਸਵੀਰ ਸਥਾਪਿਤ ਕਰ ਦਿੱਤੀ। ਭਾਈ ਦਿਲਾਵਰ ਸਿੰਘ ਬੱਬਰ ਨੇ 31 ਅਗਸਤ 1995 ਨੂੰ ਆਤਮਘਾਤੀ ਹਮਲਾ ਕਰਕੇ ਪੰਜਾਬ ਸਕੱਤਰੇਤ ਦੇ ਬਾਹਰ ਤਤਕਾਲੀ ਮੁੱਖ ਮੰਤਰੀ ਬੇਅੰਤ ਨੂੰ ਕਤਲ ਕਰ ਦਿੱਤਾ ਸੀ। ਭਾਈ ਦਿਲਾਵਰ ਸਿੰਘ ਨੂੰ 2012 ਦੇ ਵਿੱਚ ਉਸ ਵੇਲੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਵੱਲੋਂ ਕੌਮੀ ਸ਼ਹੀਦ ਦਾ ਦਰਜਾ ਅਤੇ ਇਸੇ ਕਤਲ ਮਾਮਲੇ ਦੇ ਵਿੱਚ ਫਾਂਸੀ ਦੀ ਸਜ਼ਾ ਦਾ ਸਾਹਮਣਾ ਕਰ ਰਹੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜ਼ਿੰਦਾ ਸ਼ਹੀਦ ਦਾ ਦਰਜਾ ਦਿੱਤਾ ਗਿਆ ਸੀ। ਉਸ ਵੇਲੇ ਤੋਂ ਹੀ ਕਈ ਸਿੱਖ ਜਥੇਬੰਦੀਆਂ ਮੰਗ ਕਰ ਰਹੀਆਂ ਸਨ ਕਿ ਦਿਲਾਵਰ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸਥਾਪਿਤ ਕੀਤੀ ਜਾਵੇ।
14 ਜੂਨ 2021 ਦੇ ਦਿਨ ਪੰਜਾਬ ਦੇ ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ badal ਨੂੰ ਕੋਟਕਪੂਰਾ ਗੋਲੀਕਾਂਡ ਦੀ ਪੜਤਾਲ ਕਰ ਰਹੀ ਵਿਸ਼ੇਸ਼ ਜਾਂਚ ਟੀਮ SIT ਨੇ ਪੁੱਛਗਿੱਛ ਦੇ ਲਈ 16 ਜੂਨ ਨੂੰ ਤਲਬ ਕਰ ਲਿਆ। badal ਨੂੰ ਮੋਹਾਲੀ ਦੇ ਫੇਜ਼ 8 ਦੇ ਵਿੱਚ ਪੁੱਛਗਿੱਛ ਦੇ ਲਈ ਸੱਦਿਆ ਗਿਆ ਸੀ, ਪਰ 14 ਜੂਨ ਨੂੰ ਖਰਾਬ ਸਿਹਤ ਦਾ ਹਵਾਲਾ ਦਿੰਦਿਆਂ badal ਨੇ ਇਸ ਪੇਸ਼ੀ ਤੋਂ ਛੋਟ ਮੰਗੀ। ਇਸ ਤੋਂ ਪਹਿਲਾਂ ਪ੍ਰਕਾਸ਼ ਸਿੰਘ badal ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਦੇ ਸਬੰਧ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਅਗਵਾਈ ਹੇਠਲੀ SIT ਅੱਗੇ ਪੁੱਛ ਪੜਤਾਲ ਦੇ ਲਈ ਪੇਸ਼ ਹੋ ਚੁੱਕੇ ਸਨ ਅਤੇ ਜਾਂਚ ਟੀਮ ਨੇ ਸਾਬਕਾ DGP ਅਤੇ ਪੰਜ ਹੋਰ IPS ਅਧਿਕਾਰੀਆਂ ਤੋਂ ਪੁੱਛ ਪੜਤਾਲ ਮੁਕੰਮਲ ਕਰਕੇ ਪ੍ਰਕਾਸ਼ ਸਿੰਘ badal ਨੂੰ ਜਾਂਚ ਦੇ ਲਈ ਸੱਦਿਆ ਸੀ। ਇਹ ਸੀ ਸਿੱਖ ਇਤਿਹਾਸ ਦੇ ਵਿੱਚ 14 ਜੂਨ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।